ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹਿਰ ਦੇ ਵਿੱਚ ਬਾਰਾਂਸਿੰਗਾ ਡਿੱਗਿਆ ਜੀ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾਲਦੇ ਆ, ਨੌਜਵਾਨ ਵਿੱਚ ਵੜਦੇ ਵੀ ਆ। ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਏ ਜੀ। ਮੈਂ ਤੁਹਾਡਾ ਆਪਣਾ ਸੇਵਕ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਫਤੂਹੀ। ਇਹ ਮੁੰਡੇ ਐਮਾ ਜੱਟ ਤੋਂ ਆਏ ਆ ਤੇ ਇਹਦੇ ਵਿੱਚ ਹੁਣ ਨਹਿਰ ਦੇ ਵਿੱਚ ਜਾਲ ਲਾ ਰਹੇ ਆ। ਆਹ ਅਸੀਂ ਆਪਣਾ ਰੱਸਾ ਰੱਖਿਆ ਵਾ, ਵਾਧੇ ਘਾਟੇ ਨੂੰ ਕੱਢ ਲਈਦਾ। ਇਹ ਜਾਲ ਲੈ ਕੇ ਆਏ, ਇਹ ਜਾਲ ਲਾਉਂਦੇ ਆ। ਹੁਣ ਬਾਰਾਂਸਿੰਗੇ ਨੂੰ ਉਹ ਉੱਪਰੋਂ ਘੇਰ ਕੇ ਲਿਆਉਂਦੇ ਆ ਤੇ ਫੇਰ ਦੇਖਦੇ ਕੀ ਹੁੰਦਾ ਹੈ। ਤੁਹਾਨੂੰ ਲਾਈਵ ਤਸਵੀਰ ਦਿਖਾਉਂਦੇ ਸਾਰੀ। ਹੁਣ ਵਲ ਪਾ ਲਿਆ ਦਬਲਿਓ ਨਹਿਰ ਦੇ, ਰੱਸਾ ਹੁਣ ਫੜਨਗੇ। ਇੱਥੇ ਬਿਸਤ ਦੁਆਬਾ ਨਹਿਰ, ਅੱਡਾ ਕੋਟਫਤੂਹੀ, ਸੰਤ ਬਾਬਾ ਹਰੀ ਸਿੰਘ ਦੇ ਗੁਰਦੁਆਰੇ ਨੇੜੇ ਹੀ ਆ। ਤੇ ਆਹ ਦੇਖੋ, ਬੜੀ ਸਕੀਮ ਦੇ ਨਾਲ ਇਹ ਕੰਮ ਹੋਣਾ।
ਤੁਰ, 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 ਤੁਰ ਗਾਂਹ ਨੂੰ, ਹੌਲੀ ਹੌਲੀ ਆਪੇ ਪਿੱਛੇ ਨੂੰ ਮੁੜ ਪੈਣਾ ਨੇ। ਮੁੜ ਦੇ, ਮੁੜ ਦੇ ਪਿੱਛੇ।
ਇਹ ਟੱਪ ਗਿਆ ਜੀ। ਸਿੰਘਾਂ ਨੂੰ ਲਪੇਟੇ ਪੈ ਗਿਆ ਆ।
ਉਹ ਰੱਸਾ ਹੋਰ ਹੈਗਾ। ਤੁਸੀਂ ਇੱਥੇ ਇੱਕ ਵਾਰ ਫੇਰ ਘੁਮਾ ਦਿਓ, ਆਪੇ ਘੁੰਮ ਜਾਣਾ। ਰੋਕ ਲੈ, ਇੱਥੇ ਰੱਖੀਂ। ਮੈਂ ਉਤਰਾਂ ਥੱਲੇ ਖੜਾ। ਐਦਾਂ ਬਾਈ ਉਦਾਂ ਹੁਣ ਭਾਈ ਮੁੰਡੇ ਨੂੰ ਭੇਜ ਦੇ ਵਿੱਚ। ਮੈਂ ਹੀ
ਬਿਸਤ ਦੁਆਬਾ ਨਹਿਰ, ਨੀਅਰ 108 ਸੰਤ ਬਾਬਾ ਹਰੀ ਸਿੰਘ ਮਨਾਨਾ ਗੁਰਦੁਆਰਾ ਸਾਹਿਬ। ਨੌਜਵਾਨ ਜਾਲ ਲੈ ਕੇ ਆ ਗਿਆ। ਇਸ ਜਾਨਵਰ ਨੂੰ ਫੜਨਾ ਬਹੁਤ ਔਖਾ ਹੁੰਦਾ, ਫੁਰਤੀਲਾ ਬਹੁਤ ਹੁੰਦਾ।
ਕੱਸਿਆ, ਕੱਸਿਆ, ਪ੍ਰਵਾਨ ਸਿੰਘ ਫੜ ਲਾ ਬਸ ਜਾ ਕੇ ਓਏ।
ਢਿੱਲਾ ਛੱਡ ਦਿਓ ਯਾਰ। ਛੱਡ ਦੇ ਹੁਣ, ਛੱਡ ਦੇ ਸਾਰੇ ਜਾਲ ਛੱਡ ਦਿਓ, ਛੱਡ ਦਿਓ ਥੱਲੇ। ਆ ਨਾ ਛੱਡਿਓ, ਆ ਨਾ ਛੱਡਿਓ।
ਸਿੰਘ ਫੜ ਲਾ ਜਾ ਕੇ ਬਸ ਓਏ। ਪ੍ਰਵਾਨ ਸਿੰਘ ਫੜ ਲਾ, ਨਿਕਲ ਜਾਣਾ ਓਏ।
ਆ ਜਾਲ ਯਾਰ, ਇੱਕ ਜਣਾ ਹੋਰ ਆ ਸੋਨੂ, ਚੱਲ ਤੂੰ ਵੀ ਥੱਲੇ ਯਾਰ।
ਸੋਨੂ ਆ ਜਾ ਓਏ।
ਤੂੰ ਵੀ ਆ ਬੈਠਾ ਨਾ, ਇਕੱਲੇ ਤੋਂ ਨਹੀਂ।
ਇੱਕ ਮੁੰਡਾ ਹੋਰ ਉਤਰਿਆ। ਇਹ ਐਮਾ ਜੱਟ ਤੋਂ ਮੁੰਡੇ ਆਏ ਵਾ। ਇਹ ਤਾਂ ਨੇੜੇ ਪਿੰਡ ਆ, 5-6 ਕਿਲੋਮੀਟਰ ਐਮਾ ਜੱਟ। ਤੇ ਲੋ ਲਪੇਟ ਰਹੇ ਆ ਹੁਣ।
ਇਹ ਲੱਤ 'ਚ ਪਾ ਲੈ, ਲੱਤ 'ਚ ਪਾ ਲੈ ਇੱਥੇ ਥੱਲੇ। ਸਿੰਘ ਫੜ ਲੈ ਇੱਥੇ, ਲੰਮਾ ਪਾ ਲੈ ਇਹਨੂੰ, ਸਿੰਘ ਪਾ ਕੇ। ਉਹ ਦੋ ਹੀ ਜਾਣੇ ਫੜਿਓ, ਦੋ ਹੀ ਜਾਣੇ।
ਉਹ ਜਾਲ ਫਸਾ ਕੇ, ਜਾਲ ਪਾ ਕੇ ਖਿੱਚ।
ਸਰਦਾਰ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਅੱਡਾ ਕੋਟਫਤੂਹੀ, ਆਪਣੀ ਟੀਮ ਸਮੇਤ ਇੱਥੇ ਕਮਾਂਡ ਕਰ ਰਹੇ ਆ ਜੀ। ਤੇ ਮੇਲਾ ਹੀ ਲੱਗਾ, ਤੁਸੀਂ ਦੇਖ ਸਕਦੇ ਆ, ਬਹੁਤ ਜਨਤਾ ਇਕੱਠੀ ਹੋਈ ਆ। ਇਹ ਹੁਣ ਰੱਸਾ ਉਹਦੀਆਂ ਲੱਤਾਂ ਨੂੰ ਪਾਇਆ ਜਾ ਰਿਹਾ। ਸੇਫ ਸਾਈਡ ਇਹਨੂੰ ਕੱਢ ਕੇ ਜੰਗਲ ਵਿੱਚ ਛੱਡ ਕੇ ਆਉਣਗੇ। ਜੰਗਲਾਤ ਮਹਿਕਮੇ ਨੂੰ ਫੋਨ ਕਰ ਦਿੱਤਾ ਜੀ, ਉਹ ਵੀ ਟੀਮ ਆ ਰਹੀ ਹੈ, ਥੋੜ੍ਹੇ ਚਿਰਾਂ 'ਚ ਪਹੁੰਚ ਜਾਣੀ ਹੈ, ਫਿਰ ਉਹਨਾਂ ਨੂੰ ਸੌਂਪ ਦੇਣਾ, ਉਹ ਆਪੇ ਜੰਗਲ 'ਚ ਛੱਡਦੇ ਆ। ਤਾਂ ਬਾਹਰ ਕੱਢਿਆ ਜਾ ਰਿਹਾ ਜੀ।
ਖਿੱਚ ਲਓ, ਖਿੱਚ ਲਓ। ਪਾ ਹੱਥ ਮੂਹਰੇ। ਉਹ ਤਾਂ ਤੇਰਾ ਜਾਲ ਨਿਕਲ ਗਿਆ।
ਕੋਈ ਸਿੰਘ ਦੱਬ ਲਓ ਤੇ ਸਿੰਘ ਦੱਬ ਲਿਓ ਨਾਲੇ ਹੀ।
ਬਾਹਰ ਨਿਕਲ ਕੇ ਸਿੰਘ ਫੜ ਲਿਓ ਨਾਲੇ।
ਉਹ ਸਿੰਘ ਦੱਬ ਲਿਓ।
ਸਿੰਘ ਇੱਥੇ ਕਿਹਨੇ ਫੜਨੇ ਆ? ਤੁਸੀਂ ਵੀ ਨਾਲ ਹੀ ਆ ਜਾਣਾ ਸੀ ਨਾ। ਤੂੰ ਆ ਫੜ।
ਉਹ ਪਰਵਾਨ ਸਿੰਘ ਤੈਂ ਫੜਨੇ ਜਾ ਕੇ, ਉਹਨਾਂ ਤੋਂ ਕਿੱਥੇ ਭਾਈ, ਉਹਨਾਂ ਤੋਂ ਫੜ ਹੋਣੇ। ਇੱਥੇ ਰਹਿਣ ਦਿਓ ਜੀ। ਇੱਥੇ ਰੋਕ ਲਓ ਜੀ। ਕਾਕਾ ਭਾਈ ਫੜ ਨਹੀਂ ਹੋਣਾ ਇਹ। ਉਹ ਮੁੰਡੇ ਨੇ ਸਿੰਘ ਫੜ ਲੈਣੇ ਆ ਕੇ ਪਹਿਲਾਂ।
ਸੋਨੂ, ਆ ਜਾ ਤੂੰ ਵੀ।
ਰੱਸਾ ਹੋਰ ਛੱਡ ਦੇ ਮੁੰਡਾ ਵੀ।
ਚੱਲ ਚੱਲ।
ਚੌਕੀ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਆਪ ਕਮਾਂਡ ਕਰਦੇ ਜੀ, ਰੱਸੇ ਵੀ ਆਪ ਖਿੱਚ ਰਹੇ ਆ, ਬਹੁਤ ਮਿਹਨਤ ਕਰ ਰਹੇ ਆ ਔਰ ਕਰਵਾ ਰਹੇ ਆ।
ਜਾਲ ਪਹਿਲਾਂ ਕੱਢ ਯਾਰ, ਲੱਤ ਕੱਢ ਪਹਿਲਾਂ, ਜਾਲ ਕੱਢ, ਜਾਲ ਕੱਢਣ ਦੇ ਚੱਕਰ 'ਚ।
ਨਹੀਂ, ਤੂੰ ਪਹਿਲਾਂ ਲੱਤ।
ਚਲੋ ਜੀ।
ਜਿਹੜਾ ਸਾਂਭਰ ਸਵੇਰੇ ਦਾ ਡਿੱਗਿਆ, ਸੱਜਰੇ ਰਾਤ ਦਾ ਡਿੱਗਿਆ ਉਹ ਨਹਿਰ ਦੇ ਵਿੱਚ, ਬਿਸਤ ਦੁਆਬਾ ਨਹਿਰ ਦੇ ਵਿੱਚ। ਇਹ ਐਵੇਂ ਤੋਂ ਮੁੰਡੇ ਆ, ਇਹਨਾਂ ਦਾ ਬਹੁਤ ਯੋਗਦਾਨ ਆ। ਆਓ ਜੀ, ਇਹ ਮੇਰਾ ਛੋਟਾ ਭਰਾ ਮੋਹਨ ਸਿੰਘ, ਸਰਵਿਸ ਸਟੇਸ਼ਨ ਕੋਟਫਤੂਹੀ ਵਾਲਾ, ਇਹ ਵੀ ਹਰ ਟਾਈਮ ਤਿਆਰ ਹੀ ਰਹਿੰਦਾ ਵਾ। ਹਾਂ, ਕੀ ਨਾਂ ਛੋਟਾ ਆਪਣਾ? ਨਰਿੰਦਰ। ਆਪਣਾ ਕੀ ਨਾਂ? ਆਪਣਾ ਵੀ ਇਹ ਸਾਰੇ ਐਵੇਂ ਦੇ ਹੀ ਆ। ਇਹ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਇਹਨਾਂ ਨੇ ਵਿੱਚ ਵੜੇ ਆ, ਨਹੀਂ ਤੇ ਸਾਨੂੰ ਬੁੱਢਿਆਂ ਨੂੰ ਵਿੱਚ ਵੜਨਾ ਪੈਂਦਾ। ਇਹ ਮੁੰਡੇ ਨੌਜਵਾਨ ਸੀ, ਇਹਨੂੰ ਵੜ ਕੇ ਕੱਢਿਆ। ਤਾਂ ਸਾਰਿਆਂ ਦਾ ਧੰਨਵਾਦ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸਰਦਾਰ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਕੋਟਫਤੂਹੀ ਜੀ ਨਾਲ, ਜਿਹੜੇ ਆਪਣੀ ਟੀਮ ਦੇ ਨਾਲ ਸਵੇਰ ਤੋਂ ਹੀ ਲੱਗੇ ਹੋਏ ਸੀਗੇ ਇਹ ਸਾਂਭਰ ਨੂੰ ਬਾਹਰ ਕੱਢਣ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਕਮਾਂਡ ਕੀਤੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੰਗਲੀ ਜੀਵ ਦੀ ਜਾਨ ਬਚਾਈ ਆ। ਸਵੇਰ ਦੇ ਕਮਾਂਡ ਕਰਦੇ, ਮੈਂ ਦੇਖਦਾ ਸੀ ਆਪਣੇ ਹੱਥੀਂ ਵੀ ਰੱਸਾ ਖਿੱਚਣ ਲੱਗੇ ਹੋਏ ਸੀ। ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਇਹ ਸਾਡਾ ਫਰਜ਼ ਬਣਦਾ ਜਿਹੜਾ ਜੰਗਲੀ ਜੀਵਾਂ ਨੂੰ ਜਿਹੜਾ ਬਚਾਉਣਾ। ਇਹ ਜਿਹੜੇ ਮੁੰਡੇ ਸਾਡੇ ਨਾਲ ਆ, ਬਹੁਤ ਵਧੀਆ ਮੁੰਡੇ, ਨਾਈਸ, ਜਿਨ੍ਹਾਂ ਨੇ ਆਣ ਕੇ ਸਵੇਰ ਤੋਂ ਪਾਣੀ ਦੇ ਵਿੱਚ ਵੜ ਕੇ ਨਹਿਰ ਦੇ ਵਿੱਚ ਇਹਨੂੰ ਬਾਰਾਂਸਿੰਗੇ ਨੂੰ ਬਾਹਰ ਕੱਢਿਆ ਔਰ ਬਾਹਰ ਕੱਢ ਕੇ ਹੁਣ ਆਪਾਂ ਇਹਨਾਂ ਨੂੰ ਜੰਗਲਾਤ ਮਹਿਕਮੇ ਦੀ ਉਡੀਕ ਕਰ ਰਹੇ ਹਾਂ, ਉਹਨਾਂ ਨੂੰ ਨਾਲ ਉਹਨਾਂ ਕੋਲ ਜੰਗਲ 'ਚ ਭੇਜ ਕੇ ਇਹਦਾ ਪੂਰਾ ਜੋ ਮਾੜੀ ਮੋਟੀ ਸੱਟ ਚੋਟ ਲੱਗੀ ਇਹਦੀ ਮਲ੍ਹਮ ਪੱਟੀ ਕਰਵਾ ਕੇ ਤੇ ਵਾਪਸ ਫਿਰ ਇਹਨੂੰ ਜੰਗਲ 'ਚ ਛੱਡ ਦਾਂਗੇ।
ਧੰਨਵਾਦ ਜੀ।
ਇਹ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ
ਤੇਰਾ ਪੁੱਤਰ ਕੀ ਨਾਮ?
ਮੇਰਾ ਨਾਂ ਜੀ ਪਵਨ, ਪਿੰਡ ਚੇਲਾ।
ਤੁਸੀਂ ਵੀ ਐਵੇਂ ਜੱਟਾਂ ਤੋਂ ਹੀ ਆ?
ਨਹੀਂ ਨਹੀਂ, ਮੈਂ ਤਾਂ ਵੈਸੇ ਇੱਥੇ ਲੰਘ ਰਿਹਾ ਸੀਗਾ ਜੀ, ਦੇਖਿਆ ਚਲੋ।
ਠੀਕ ਹੈ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਇਹ ਮੁੰਡੇ ਜੱਟਾਂ ਦੇ ਹੋ?
ਇਹ ਬੜਾ ਹੁਣ ਸੇਫ ਸਾਈਡ ਹੈ ਨਾ। ਬੜਾ ਵਧੀਆ ਵਾ ਉਪਰਾਲਾ ਜੀ।
ਨਹੀਂ, ਐਵੇਂ ਜੱਟਾਂ ਦੇ। ਦੇਖਿਆ ਨਹੀਂ ਯਾਰ ਤੁਹਾਨੂੰ।
Thank you ਜੀ, thank you.